ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੁਹਾਡੇ ਪੇਪਰ ਦੀ ਤਿਆਰੀ ਚੰਗੀ ਤਰ੍ਹਾਂ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ, ਆਸੇ-ਪਾਸੇ ਸ਼ੋਰ ਸ਼ਰਾਬਾ ਬਹੁਤ ਹੋਣ ਲੱਗੇ ਜੀ ਕਿ ਪੇਪਰ ਆਉਣ ਵਾਲੇ ਨੇ ਜੀ, ਨਵੀਂ ਨੋਟੀਫਿਕੇਸ਼ਨਸ ਆਉਣ ਵਾਲੀਆਂ ਨੇ। ਚਾਹੇ ਤੁਸੀਂ ਜਿਹੜੇ ਮਰਜ਼ੀ ਚੈਨਲ ਤੇ ਦੇਖ ਲਓ, ਆਸੇ-ਪਾਸੇ ਇਹੀ ਗੱਲ ਚੱਲ ਰਹੀ ਹੈ, ਹਨਾ? ਬਟ ਚਲੋ, ਪੇਪਰ ਤਾਂ ਆ ਰਹੇ ਨੇ, ਤੁਹਾਡੇ ਪੇਪਰ ਦੀ ਤਿਆਰੀ ਕਿਵੇਂ ਹੈ, ਮੇਨ ਗੱਲ ਇਹ ਮੈਟਰ ਕਰਦੇ ਆ। ਚਾਹੇ ਪੇਪਰ ਚਾਹੇ ਰੋਜ਼ ਹੋਈ ਜਾਣ, ਪਰ ਅਗਰ ਤੁਹਾਡੀ ਤਿਆਰੀ ਨਾ ਹੋਵੇ ਫਿਰ ਕੀ ਫਾਇਦਾ ਪੇਪਰ ਹੋਣ ਦਾ, ਹੈ ਨਾ ਜੀ? ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਪੀ ਟ੍ਰਿਪਲ ਐਸ ਦੇ ਜਿਹੜੇ ਵੀ ਐਗਜ਼ਾਮ ਹੁੰਦੇ ਨੇ, ਉਹਨਾਂ ਦੇ ਵਿੱਚ ਨਾ ਜੋ ਜਨਰਲ ਸਟੱਡੀ ਵਾਲਾ ਪੋਰਸ਼ਨ ਹੈ, ਜੀਕੇ ਦਾ ਜਿਹੜਾ ਪੋਰਸ਼ਨ ਹੈ, ਉਹ ਸਭ ਤੋਂ ਵੱਧ ਨੰਬਰ ਦਾ ਹੁੰਦਾ ਜੀ ਉਹ, ਹੈ ਨਾ? ਮੈਥ ਨਾਲੋਂ ਵੀ, ਰੀਜ਼ਨਿੰਗ ਨਾਲੋਂ ਵੀ, ਕੰਪਿਊਟਰ ਨਾਲੋਂ ਵੀ ਸਭ ਤੋਂ ਵੱਧ ਜੋ ਹੈ ਜੀਕੇ ਦੇ ਕੁਐਸਚਨ ਆਉਂਦੇ ਨੇ ਜੀ, ਠੀਕ ਹੈ? ਜਿਹਦੇ ਵਿੱਚ ਤੁਸੀਂ ਪੰਜਾਬ ਜੀਕੇ ਵੀ ਐਡ ਕਰ ਸਕਦੇ ਹੋ ਤੇ ਤੁਸੀਂ ਇੰਡੀਅਨ ਜੀਕੇ ਵੀ ਐਡ ਕਰ ਸਕਦੇ ਹੋ। ਤੇ ਅਗਰ ਆਪਾਂ ਇੰਡੀਅਨ ਜੀਕੇ ਦੀ ਗੱਲ ਕਰੀਏ, ਜਿਹੜੇ ਆਪਣੇ ਹਿਸਟਰੀ, ਪੋਲਿਟੀ, ਜੀਓਗ੍ਰਾਫੀ ਆਪਣੇ ਬਣਦੇ ਨੇ, ਉਹਦੇ ਵਿੱਚ ਸਭ ਤੋਂ ਵੱਡਾ ਪੋਰਸ਼ਨ ਆਉਂਦਾ ਜੀ ਕਰੰਟ ਅਫੇਅਰ ਦਾ। ਹੋ ਸਕਦਾ ਪੋਲਿਟੀ ਦੇ ਕੁਐਸਚਨ ਇੱਕ ਦੋ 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 ਕੁਐਸਚਨ ਪੁੱਛ ਲਏ ਹੋਣ, ਬਟ ਕਰੰਟ ਅਫੇਅਰ ਦੇ ਕੁਐਸਚਨ ਅਗਰ ਉਹਨੂੰ ਐਜ਼ ਆਪਾਂ ਅਲੱਗ ਸਬਜੈਕਟ ਆਪਾਂ ਮੰਨ ਕੇ ਚੱਲੀਏ ਤਾਂ ਸਭ ਤੋਂ ਵੱਧ ਪੁੱਛੇ ਹੁੰਦੇ ਨੇ ਜੀ। ਤੇ ਕਰੰਟ ਅਫੇਅਰ ਦਾ ਸਬਜੈਕਟ ਵੀ ਇੱਦਾਂ ਦਾ ਵੀ ਤੁਹਾਨੂੰ ਤੁਸੀਂ ਇੱਕ ਵਾਰ ਤੁਸੀਂ ਪੜ੍ਹ ਲਿਆ, ਤੁਸੀਂ ਇਹ ਨਹੀਂ ਕਹਿ ਸਕਦੇ ਮੇਰੀ ਤਿਆਰੀ ਹੋ ਗਈ ਪੂਰੀ, ਕਿਉਂਕਿ ਉਹ ਹਰ ਮਹੀਨੇ ਚੇਂਜ ਹੋਣਾ ਹੈ, ਹਰ ਦਿਨ ਕਰੰਟ ਅਫੇਅਰ ਚੇਂਜ ਹੋਏਗਾ। ਉਹ ਜੀਕੇ ਆਪਣੇ ਪੋਲਿਟੀ ਦੀ ਤਰ੍ਹਾਂ, ਜੀਓਗ੍ਰਾਫੀ ਦੀ ਤਰ੍ਹਾਂ ਨਹੀਂ ਹੈ ਵੀ ਸਟੈਟਿਕ ਜੀਕੇ ਇੱਕ ਵਾਰ ਤੁਸੀਂ ਪੜ੍ਹ ਲਈ ਤਾਂ ਤੁਹਾਡੇ ਉਹੀ ਕੰਮ ਆਉਂਦੀ ਰਹੀ। ਤੁਸੀਂ ਇੱਕ ਵਾਰ ਤੁਸੀਂ ਜ਼ੋਰ ਮਾਰ ਕੇ ਤੁਸੀਂ ਪੜ੍ਹ ਲਿਆ, ਫਿਰ ਤੁਸੀਂ ਸਾਲ ਦੋ ਸਾਲ ਤੱਕ ਜਦੋਂ ਵੀ ਜਦੋਂ ਵੀ ਤੱਕ ਤੁਸੀਂ ਪੇਪਰ ਦੇਣੇ, ਤੁਹਾਡੇ ਕੰਮ ਆਉਂਦੀ ਰਹੇਗੀ। ਇੱਦਾਂ ਨਹੀਂ ਹੈ। ਇਹ ਤੁਹਾਨੂੰ ਅਪ ਟੂ ਡੇਟ ਰਹਿਣਾ ਪੈਂਦਾ ਹੈ, ਤੁਹਾਨੂੰ ਦੁਬਾਰਾ ਦੁਬਾਰਾ ਇਹ ਰਿਪੀਟ ਕਰਨੇ ਪੈਂਦੇ ਨੇ, ਫਿਰ ਤੋਂ ਫਿਰ ਤੁਹਾਨੂੰ ਕੀ ਹੈ ਦੁਬਾਰਾ ਰਿਵੀਜ਼ਨ ਇਸਦੀ ਕਰਨੀ ਪੈਂਦੀ ਤੇ ਨਵੇਂ ਵਿੱਚ ਐਡ ਕਰਨੇ ਪੈਂਦੇ ਨੇ ਜੀ। ਤੇ ਕੱਲ੍ਹ ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਲੈ ਰਹੇ ਹਾਂ ਜੀ ਇੱਕ ਮੈਰਾਥਨ ਸੈਸ਼ਨ ਲੈ ਰਹੇ ਹਾਂ ਕੱਲ੍ਹ ਕਰੰਟ ਅਫੇਅਰਸ ਦਾ ਪੂਰੇ ਅਕਤੂਬਰ ਮਹੀਨੇ ਦਾ। ਜਿਵੇਂ ਤੁਹਾਨੂੰ ਪਤਾ ਹੀ ਅੱਜ ਇਕੱਤੀ ਅਕਤੂਬਰ ਡੇਟ ਹੈ ਤੇ ਕੱਲ੍ਹ ਇੱਕ ਨਵੰਬਰ ਨੂੰ ਕੀ ਹੈ, ਆਪਣੀ ਪੂਰੇ ਅਕਤੂਬਰ ਦੇ ਮੇਨ ਮੇਨ ਕਰੰਟ ਅਫੇਅਰਸ ਨੇ, ਉਹਨਾਂ ਦਾ ਆਪਾਂ ਕੱਲ੍ਹ ਕਲਾਸ ਲਵਾਂਗੇ ਜੀ। ਤੇ ਮੈਂ ਫੇਰ ਰਿਪੀਟ ਕਰ ਰਿਹਾ, ਮੇਨ ਮੇਨ ਜਿਹੜੇ ਹੋਣਗੇ ਕਰੰਟ ਅਫੇਅਰਸ ਉਹਨਾਂ ਦੀ। ਹੁਣ ਦੇਖੋ, ਐਦਾਂ ਤਾਂ ਬਹੁਤ ਚੈਨਲਸ ਨੇ ਜਿਹੜੇ ਡੇਲੀ ਕਰੰਟ ਅਫੇਅਰ ਕਰਵਾਉਂਦੇ ਨੇ, ਇੱਕ ਦਿਨ ਦੇ ਪੰਦਰਾਂ ਪੰਦਰਾਂ ਵੀਹ ਵੀਹ ਕਰੰਟ ਅਫੇਅਰ ਕਰਵਾ ਦਿੰਦੇ ਨੇ, ਬਟ ਕਿਆ ਉਹ ਸਾਰੇ ਆਪਾਂ ਯਾਦ ਰੱਖਣੇ ਆ? ਪੇਪਰ ਤੱਕ ਤੁਸੀਂ ਸੋਚੋ, ਛੇ ਮਹੀਨੇ ਦੇ ਕਰੰਟ ਅਫੇਅਰ ਪੁੱਛੇ ਜਾਂਦੇ ਨੇ, ਕਿਆ ਤੁਸੀਂ ਸਾਰੇ ਦੇ ਸਾਰੇ ਕਰੰਟ ਅਫੇਅਰ, ਹਜ਼ਾਰਾਂ ਕਰੰਟ ਅਫੇਅਰ ਹੋ ਜਾਣਗੇ, ਕੀ ਤੁਸੀਂ ਸਾਰੇ ਯਾਦ ਰੱਖ ਲਓਗੇ? ਇੱਕ ਤਾਂ ਕਰੰਟ ਅਫੇਅਰ ਜ਼ਿਆਦਾਤਰ ਹੁੰਦੀ ਹੈ ਰੱਟਾ ਮਾਰਨ ਵਾਲੀ ਚੀਜ਼ਾਂ, ਕਿਆ ਤੁਸੀਂ ਸਾਰੀ ਚੀਜ਼ਾਂ ਯਾਦ ਰੱਖ ਪਾਓਗੇ? ਤੇ ਕੱਲ੍ਹ ਆਪਾਂ ਮੇਨ ਕਰੰਟ ਅਫੇਅਰਸ ਕਰਾਂਗੇ ਅਕਤੂਬਰ ਦੇ, ਜਿਹੜੇ ਕਿ ਤੁਹਾਡੇ ਐਗਜ਼ਾਮ ਪੁਆਇੰਟ ਆਫ View ਨਾਲ ਇੰਪੋਰਟੈਂਟ ਹੋਣਗੇ ਜੀ, ਠੀਕ ਹੈ? ਤੇ ਕੋਸ਼ਿਸ਼ ਰਹੇਗੀ ਵੀ ਤਾਂ ਕਿ ਤੁਹਾਨੂੰ ਕੁਝ ਇੱਦਾਂ ਦਾ ਕਨਸੈਪਟ ਦੱਸਿਆ ਹੋਵੇ ਤੁਹਾਨੂੰ ਯਾਦ ਵੀ ਰਹਿਣ, ਤੁਹਾਨੂੰ ਰੱਟਾ ਨਾ ਮਾਰਨਾ ਪਵੇ। ਕਲੀਅਰ ਹੈ ਜੀ? ਮਿਲਦੇ ਹਾਂ ਫਿਰ ਕੱਲ੍ਹ। Thank you very much.